ਇਹ ਜੀ ਵੀਹ ਮਾਡਲ ਆ ਜੀ, ਪੰਜਾਬ ਦਾ ਨੰਬਰ ਆ, ਫਸਟ ਓਨਰ ਆ, ਸਾਰੇ ਟਾਇਰ ਨਾਲ ਦੇ ਆ ਚਾਰੇ।
ਹਾਂਜੀ, ਠੀਕ ਹੈ ਜੀ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ, ਫੁੱਲ ਟੌਪ ਆ, ਹਿੱਸਾ ਖੁੱਲਦਾ, ਰਿਵਰਸ ਪੀਟੀਓ ਆ।
ਹਾਂ, ਠੀਕ ਹੈ ਜੀ।
ਨਾਲ ਦੇ ਟਾਇਰ ਟਰੈਕਟਰ ਦੇ ਸੱਤਰ ਪਝੱਤਰ ਪੈਸੇ ਨਾਲ ਦੇ ਟਾਇਰ ਨੇ। ਇਹ ਬਾਈ ਦਾ ਮਾਡਲ ਆ ਜੀ ਤੇ ਟੂ ਸਪੀਡ ਟਰੈਕਟਰ ਆ।
ਹਾਂਜੀ, ਠੀਕ ਹੈ ਜੀ।
ਜਿਹੜੀ ਗੱਲ ਆਪਾਂ ਬਾਈ ਨੂੰ ਦੱਸ ਦਾਂਗੇ ਪਹਿਲਾਂ ਹੀ, ਇਹ ਨੌਵੇਂ ਮਹੀਨੇ ਦਾ, ਇਹ ਮੇਨ ਪਲੇਟ ਤੇ ਵੀ ਲੱਗਿਆ ਇਹਦੇ, ਕਾਪੀ ਇਹਦੀ ਤੇਈ ਚ ਬਣੀ ਹੋਈ ਆ, ਪਰ ਆਪਾਂ ਇਹਨੂੰ ਬਾਈ ਨੂੰ ਬਾਈ ਮਾਡਲ ਹੀ ਕਹਾਂਗੇ ਜਿਹਨੂੰ ਕਹਾਂਗੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇੱਕ ਕਹਿੰਦਾ ਟਾਰਕ ਪਲੱਸ ਆ ਜੀ ਇਹ।
ਹਾਂਜੀ, ਟਾਰਕ ਪਲੱਸ ਆ ਗਿਆ।
ਇਹ ਤੇਈ ਮਾਡਲ ਟਰੈਕਟਰ ਆ, ਤੇਈ ਮਾਡਲ ਦੇ ਵਿੱਚ ਟਾਰਕ ਪਲੱਸ ਆਇਆ ਸੀ, ਤੇਈ ਮਾਡਲ ਟਰੈਕਟਰ ਹੈਗਾ।
ਠੀਕ ਹੈ ਜੀ।
ਇਹ ਵੀ ਫਸਟ ਓਨਰ ਆ, ਨਗਦ ਕੈਸ਼ ਦੇ ਟਰੈਕਟਰ ਇਹ ਹੈ ਜੀ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਬਰਨਾਲਾ ਟਰੈਕਟਰ ਮੰਡੀ ਤੇ। ਆਪਣੇ ਨਾਲ ਬਾਈ ਗੁਲਾਬ ਜੁੜਿਆ, ਕਰਦੇ ਆ ਗੱਲ ਕਿੰਨੇ ਟਰੈਕਟਰ ਲੈ ਕੇ ਆਇਆ। ਸਤਿ ਸ੍ਰੀ ਅਕਾਲ ਬਾਈ ਗੁਲਾਬ, ਹੋਰ ਠੀਕ ਹੈ?
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ।
ਵਧੀਆ, ਚੜ੍ਹਦੀ ਕਲਾ।
ਪੂਰੇ ਵਧੀਆ ਬਾਈ ਜੀ, ਪੂਰੀ ਚੜ੍ਹਦੀ ਕਲਾ ਜੀ।
ਤੇ ਕਿੰਨੇ ਕੁ ਟਰੈਕਟਰ ਨੇ ਬਾਈ ਗੁਲਾਬ?
ਅੱਜ ਆਪਣੇ ਕੋਲ ਚਾਰ ਪੰਜ ਟਰੈਕਟਰ ਆ ਜੀ,
ਚਾਰ ਪੰਜ। ਤੇ ਜਮਾ ਨਵੇਂ ਨੇ,
ਜਮਾ ਨਵੇਂ ਸਾਰੇ, ਵੀਹ ਮਾਡਲ ਤੋਂ ਪਲੱਸ ਹੀ ਆ।
ਵੀਹ ਮਾਡਲ ਤੋਂ ਪਲੱਸ, ਥੋੜੇ ਘੰਟੇ ਚੱਲੇ ਹੋਏ ਨੇ।
ਹਾਂ, ਥੋੜੀ ਹਜ਼ਾਰ ਪੰਦਰਾਂ ਸੌ ਘੰਟੇ ਦੇ ਅੰਦਰ ਅੰਦਰ ਹੀ ਆ।
ਠੀਕ ਹੈ। ਕਾਪੀ ਕਾਗਜ਼ਾਂ ਦੇ
ਕਾਪੀ ਕਹਿੰਦੇ ਆਪਣੀ ਨੌ ਕਰਾਉਣ ਤੱਕ ਦੀ ਗਾਰੰਟੀ ਹੋਈ ਜੀ।
ਨੌ ਕਰਾਉਣ ਤੱਕ, ਨੌ ਕਰਾਉਣ ਤੱਕ ਦੀ ਬਾਈ ਦੀ ਗਾਰੰਟੀ ਆ ਬਾਈ ਫੁੱਲ ਕਹਿੰਦਾ। ਤੇ ਇੰਜਨ ਗੇਅਰ ਦੇ
ਇੰਜਨ ਕਹਿੰਦੇ ਚਾਹੇ ਬਾਹ ਕੇ ਬਾਈ ਤਸੱਲੀ ਕਰ ਲਿਆ।
ਵਾਹ ਕੇ।
ਹਾਂਜੀ,
ਠੀਕ ਹੈ। ਤੇਲ ਤੁਹਾਡਾ ਹੋਊਗਾ?
ਹਾਂ ਹਾਂ
ਤੇਲ ਇਹਨਾਂ ਦਾ ਬਾਈ ਦੋ ਘੰਟੇ ਬਾਹੋ ਚਾਹੇ ਘੰਟਾ ਬਾਹੋ।
ਹਾਂ।
ਹੁਣ ਆਪਾਂ ਇੱਥੋਂ ਸਟਾਰਟ ਕਰਦੇ ਹਾਂ ਫੋਰ ਵੀਲ ਤੋਂ ਚੁਰੰਜਾ ਜ਼ੀਰੋ ਪੰਜ, ਇਹਦੇ ਬਾਰੇ ਬਾਈ ਦੱਸੀ ਕਿਰਾ।
ਇਹ ਜੀ ਵੀਹ ਮਾਡਲ ਆ ਜੀ, ਪੰਜਾਬ ਦਾ ਨੰਬਰ ਆ, ਫਸਟ ਓਨਰ ਆ, ਸਾਰੇ ਟਾਇਰ ਨਾਲ ਦੇ ਆ ਚਾਰੇ, ਵੇਟ ਅਸੈਸਰੀ ਰੇਟਰ ਲੱਗੀ ਹੋਈ ਹੈਗੀ, ਫੈਬਰੀ ਸਤਰੀਆ ਰੀਜਨਲ ਜੌਂਡੀਅਰ ਵਾਲੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ। ਠੀਕ ਹੈ ਜੀ। ਟਾਇਰ ਕਿੰਨੇ ਕ ਪੈਸੇ ਨੇ?
ਟਾਇਰ ਜੀ ਅੱਸੀ ਪਚਾਸੀ ਪੈਸੇ ਮਗਰਲੇ, ਮੂਹਰਲੇ ਮੂਹਰਲੇ ਅੱਸੀ ਪੈਸੇ ਟਾਇਰ ਨੇ, ਮਗਰਲੇ ਪਚਾਸੀ ਪੈਸੇ ਪਲੱਸ ਟਾਇਰ ਨੇ।
ਠੀਕ ਹੈ ਜੀ। ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ, ਜੌਂਡੀਅਰ ਵਾਲਾ ਵੀ ਮੈਟ ਲੱਗਿਆ ਹੋਇਆ।
ਰੀਜਨਲ ਜੌਂਡੀਅਰ ਵਾਲਾ ਮੈਟ ਲੱਗਿਆ ਹੋਇਆ,
ਤੇ ਇੰਜਨ ਗੇਅਰ ਦਾ ਪੱਖੋਂ ਸਾਰਾ ਓਕੇ ਆ, ਕੋਈ ਬਾਜ ਬੂਜ ਤਾਂ ਨਹੀਂ?
ਜਮਾ ਓਕੇ ਜੀ। ਆ ਸਾਰੇ ਸਕੈਨਰ ਸਕੂਨਰ ਰਿੰਬਾਂ ਵਿੱਚ ਉਵੇਂ ਹੀ ਪਿਆ ਹੈ।
ਠੀਕ ਹੈ। ਕਿੰਨੇ ਕੁ ਘੰਟੇ ਚੱਲਿਆ ਹੋਣਾ?
ਇਹ ਗਿਆਰਾਂ ਸੌ ਘੰਟੇ ਨੇੜੇ ਚੱਲਿਆ ਹੋਇਆ ਜੀ।
ਗਿਆਰਾਂ ਸੌ ਘੰਟੇ ਦੇ ਨੇੜੇ ਚੱਲਿਆ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਚ ਆ ਗਿਆ ਟਰੈਕਟਰ ਮਿੱਤਰੋ, ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦਾ ਓਕੇ, ਪੰਜਾਬ ਨੰਬਰ ਹੈ।
ਲੋਨ ਜੀ ਆਪਾਂ ਨੂੰ ਕੀ ਦੋ ਲੱਖ ਰੁਪਏ ਦੇਣਾ ਪਊਗਾ।
ਅੱਛਾ, ਦੋ ਲੱਖ। ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਹਾਂਜੀ।
ਠੀਕ ਹੈ। ਤੇ ਸਲਿੱਪ ਗੇਅਰ 'ਚ ਆ, ਅਲੱਗ ਤੋਂ ਕਲੱਚ ਵਾਲਾ। ਤੇ ਮਾਡਲ ਇਹ?
ਵੀਹ ਮਾਡਲ ਹੈ ਜੀ, ਗੇਅਰ ਪ੍ਰੋ ਫੋਰ ਸਪੀਡਾਂ 'ਚ।
ਅੱਛਾ, ਤੇ ਰੇਟ
ਰੇਟ ਹੈ ਜੀ ਦਸ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਦਸ ਲੱਖ ਪਚੱਤਰ ਹਜ਼ਾਰ। ਦੇਣਾ ਕਿੰਨੇ ਦਾ ਅਗਲਾ ਵਾ?
ਕੋਈ ਨਾ ਮੌਕੇ ਤੇ ਬਾਈਆਂ ਆਇਆਂ ਦਾ ਮਾਨਤਾਨ ਪੂਰਾ ਫੁੱਲ ਕਰਾਂਗੇ।
ਮੌਕੇ ਤੇ ਫੁੱਲ ਮਾਨਤਾਨ ਹੂੰ ਮਿੱਤਰੋ,
ਟਰੈਕਟਰ ਜਿਹੜੀ ਗੱਲ ਆ ਬਾਈ, ਕੋਈ ਜਿੱਡੀ ਮਰਜ਼ੀ ਦੂਰੋਂ ਚੱਲ ਗਿਆ, ਗਾਰੰਟੀ ਵਾਲਾ ਟਰੈਕਟਰ ਹੋਊਗਾ।
ਗਾਰੰਟੀ ਵਾਲਾ ਟਰੈਕਟਰ।
ਆਪਾਂ ਜਿੰਨੇ ਵੀ ਟਰੈਕਟਰ ਦਿਖਾਵਾਂਗੇ ਸਾਰੇ ਫਸਟ ਓਨਰ ਹੋਣਗੇ, ਪੰਜਾਬ ਦਾ ਨੰਬਰ, ਖੇਤੀ ਦੇ ਚੱਲੇ ਹੋਏ ਟਰੈਕਟਰ ਨੇ, ਕੋਈ ਵੀ ਕਿਰਾਏ ਭਾੜੇ ਵਾਲਾ ਟਰੈਕਟਰ ਆਪਣੇ ਕੋਲ ਨਹੀਂ ਹੋਣਾ ਜੀ।
ਠੀਕ ਹੈ, ਖੇਤੀ ਤੇ ਚੱਲੇ ਹੋਏ। ਠੀਕ ਠੀਕ ਆ। ਜਾਓ ਅਗਲੇ ਟਰੈਕਟਰ ਦੀ ਗੱਲ ਕਰੀਏ, ਆ ਜਾਓ ਕਰਾਂ। ਲਓ ਵੀ ਮਿੱਤਰੋ, ਮੂਹਰੇ ਜੌਂਡੀਅਰ ਆ ਗਿਆ ਤਰਵੰਜਾ ਦਸ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਦੱਸੀ ਇਹਦੇ ਬਾਰੇ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ, ਫੁੱਲ ਟੌਪ ਆ, ਹਿੱਸਾ ਖੁੱਲਦਾ, ਰਿਵਰਸ ਪੀਟੀਓ ਆ।
ਹਾਂ, ਠੀਕ ਹੈ ਜੀ।
ਨਾਲ ਦੇ ਟਾਇਰ ਟਰੈਕਟਰ ਦੇ ਸੱਤਰ ਪਝੱਤਰ ਪੈਸੇ ਨਾਲ ਦੇ ਟਾਇਰ ਨੇ ਜੀ।
ਠੀਕ ਹੈ ਜੀ।
ਅੱਜ ਰਿੰਬਾਂ ਚਿੱਟਾ ਹਜੇ ਉਵੇਂ ਤੱਕ ਬਈ, ਕੱਦੂ ਟਰੈਕਟਰ ਹਜੇ ਤੱਕ ਬੜਿਆ ਨਹੀਂਗਾ।
ਠੀਕ ਹੈ ਜੀ। ਤੇ ਚੱਲਿਆ ਕਿੰਨਾ ਕੁ ਹੋਣਾ?
ਚੱਲੇ ਜੀ ਚੌਦਾਂ ਸੌ ਘੰਟਾ, ਸਾਰਾ ਟਰੈਕਟਰ ਸੀਲਡ ਆ ਜੀ।
ਸਾਰਾ ਟਰੈਕਟਰ ਸੀਲਡ ਹੈ ਮਿੱਤਰੋ, ਚੌਦਾਂ ਸੌ ਘੰਟਾ ਚੱਲਿਆ ਹੋਇਆ।
ਤੇ ਇੰਜਨ ਗੇਅਰ ਦਾ ਕੋਈ ਕਿਤੋਂ ਬਾਜ ਬੂਜ ਤਾਂ ਨਹੀਂ?
ਕਿਤੋਂ ਵੀ ਨਹੀਂ ਜਾਈ ਕੋਈ ਕਲੱਚ ਕੁਛ ਕੁਛ ਵੀ ਨਹੀਂ ਟਰੈਕਟਰ ਦਾ ਖੁੱਲਿਆ ਹੋਇਆ।
ਠੀਕ ਹੈ ਜੀ, ਕਿਤੋਂ ਕੋਈ ਖੁੱਲਿਆ ਨਹੀਂ।
ਰਿੰਬਾ ਹਰ ਇੱਕ ਚੀਜ਼ ਚੇਟਾ ਪਈ ਹਰ ਇੱਕ ਚੀਜ਼ ਦੇ ਵਿੱਚ।
ਠੀਕ ਹੈ, ਹਰ ਇੱਕ ਥਾਵੇਂ ਚਟਾਂ ਪਈਆਂ ਨੇ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ।
ਜਿਹੇ ਜੀ ਵੀਹ ਬਾਈ ਮਾਡਲ ਦੀ ਕੰਡੀਸ਼ਨ ਉਹੋ ਜਿਹੀ ਕੰਡੀਸ਼ਨ ਦਾ ਟਰੈਕਟਰ ਆਈ ਜੀ।
ਠੀਕ ਹੈ, ਜਿਹੋ ਜੀ ਵੀਹ ਬਾਈ ਮਾਡਲ ਦੀ ਕੰਡੀਸ਼ਨ ਹੋਊ, ਜਿਹੋ ਜੀ ਵੀਹ ਬਾਈ ਮਾਡਲ ਦੀ ਕੰਡੀਸ਼ਨ ਹੋਊ, ਉਹੋ ਜਿਹਾ ਕੰਡੀਸ਼ਨ ਦਾ ਟਰੈਕਟਰ ਹੈ।
ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਚੰਗਾ।
ਇਹਦੀ ਸੀਟ ਦੇ ਮਗਰ ਵੀ ਚਿੱਟ ਪਈ ਆ, ਸੀਟ ਦੇ ਮਗਰ ਦਿਖਾ ਦੂ ਜਾਏ।
ਤੇ ਸੀਟ ਦੇ ਮਗਰ ਵੀ ਚਿੱਟ ਪਈ ਹੈ, ਸੀਟ ਦੇ ਮਗਰ ਵੀ ਬਾਈ ਕਹਿੰਦਾ ਚਟਾਂ ਪਈਆਂ ਨੇ,
ਅੱਠ ਤਰੀਕ ਹੈ, ਛੇਵਾਂ ਪੈਰਦਾਨ ਸਕਦੇ ਨੇ।
ਚਟਾਂ ਚੁਟਾਂ ਲੱਗੀਆਂ ਪਈਆਂ ਨੇ, ਪੈਰਦਾਨ ਐਨ ਪੂਰੇ ਵਧੀਆ ਪਏ ਨੇ। ਬਾਈ ਕਹਿੰਦਾ ਸਲਿੱਪ ਗੇਅਰ 'ਚ ਆ ਗਿਆ, ਅਲੱਗ ਤੋਂ ਕਲੱਚ ਵਾਲਾ, ਹਨਾ ਬਾਈ?
ਸੈਲਫ ਸੁਲਫ ਦੀ ਕੰਡੀਸ਼ਨ ਪੂਰੀ ਜਮਾ ਓਕੇ ਆ।
ਠੀਕ ਹੈ, ਤੇ ਮਾਡਲ ਇਹ ਬਾਈ,
ਦੇ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਤੇ ਰੇਟ ਗੁਲਾਬ?
ਰੇਟ ਹੈ ਜੀ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਈਆ।
ਹਾਂ, ਗੁਲਾਬ ਦੇਣਾ ਕਿੰਨੇ ਦਾ?
ਕੋਈ ਨਾ ਆਇਆ ਤਾਂ ਬਾਈ ਇਹਦਾ ਵੀ ਫੁੱਲ ਮਾਨਤਾਨ ਕਰਾਂਗੇ ਜੀ।
ਮਾਨ ਤਾਨ ਕਰਨਗੇ ਬਾਈ ਆਇਆ ਦਾ ਫੁੱਲ।
ਜਿਹੜੀ ਗੱਲ ਯਾਰ ਆਪਣੇ ਟਰੈਕਟਰ ਦੀ ਗਾਰੰਟੀ ਹੋਊ, ਹਰ ਇੱਕ ਟਰੈਕਟਰ ਜਿਹੜਾ ਵੀ ਆਪਾਂ ਦਿਖਾਵਾਂਗੇ ਉਹਦੇ ਨਾਂ ਕਰਾਉਣ ਦੀ ਵੀ ਜਾਂ ਟਰੈਕਟਰ ਦੀ ਵੀ ਗਾਰੰਟੀ ਹੋਊ, ਆਪਣੇ ਘਰੇ ਚਾਹੇ ਬੰਦਾ ਬਾਹਰ ਲੇ, ਇੰਨੀ ਗਾਰੰਟੀ ਦੇਵਾਂਗੇ।
ਠੀਕ ਹੈ, ਇੰਨੀ ਗਾਰੰਟੀ ਦੇਵਾਂਗੇ, ਇੰਨੀ ਗਾਰੰਟੀ ਹੋਊ, ਫੁੱਲ ਗਰਾ ਫਾਸਟ ਓਨਰ ਟਰੈਕਟਰ ਹੁੰਦੇ ਆ।
ਸਾਰੇ ਆਪਣੇ ਕੋਲ ਨਵੇਂ ਟਰੈਕਟਰ, ਫਸਟ ਓਨਰ ਟਰੈਕਟਰ ਹੁੰਦੇ ਜੀ ਆਪਣੇ ਕੋਲ।
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਐਫ ਆਈ ਬਾਈ, ਦੱਸੀ।
ਇਹ ਬਾਈ ਮਾਡਲ ਹੈ ਜੀ, ਇਹ ਬਾਈ ਦਾ ਮਾਡਲ ਹੈ ਜੀ ਤੇ ਟੂ ਸਪੀਡ ਟਰੈਕਟਰ ਆ।
ਹਾਂਜੀ, ਠੀਕ ਹੈ ਜੀ।
ਜਿਹੜੀ ਗੱਲ ਆਪਾਂ ਬਾਈ ਨੂੰ ਦੱਸ ਦਾਂਗੇ ਪਹਿਲਾਂ ਹੀ, ਇਹ ਨੌਵੇਂ ਮਹੀਨੇ ਦਾ, ਇਹ ਮੇਨ ਪਲੇਟ ਤੇ ਵੀ ਲੱਗਿਆ ਇਹਦੇ, ਕਾਪੀ ਇਹਦੀ ਤੇਈ ਚ ਬਣੀ ਹੋਈ ਆ, ਪਰ ਆਪਾਂ ਇਹਨੂੰ ਬਾਈ ਨੂੰ ਬਾਈ ਮਾਡਲ ਹੀ ਕਹਾਂਗੇ ਜਿਹਨੂੰ ਕਹਾਂਗੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਰਿੰਬਾ ਰੁੰਬਾ ਚਟਾਉਵੇਂ ਹਰ ਇੱਕ ਚੀਜ਼ ਪਈ ਆ, ਲਿਫਾਫੇ ਲੂਫੇ ਨਾਲ ਦੇ ਟਰੈਕਟਰ ਦੇ ਜੀ,
ਠੀਕ ਹੈ ਜੀ। ਇੰਜਨ ਗੇਅਰ ਦਾ ਤਾਂ ਓਕੇ ਹੋਣਾ।
ਜਮਾ ਓਕੇ ਇੰਜਨ ਗੇਅਰ ਦਾ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ, ਜੂ ਵਗੈਰਾ ਲੱਗੀ ਹੋਈ ਹੈ ਤੇ ਟਰੈਕਟਰ ਚੰਗਾ, ਦੇਗੀ ਚੁੱਲ੍ਹੇ 'ਚ ਆ ਗਿਆ ਮਿੱਤਰੋ, ਦੇਗੀ ਚੁੱਲ੍ਹੇ 'ਚ ਆ ਗਿਆ।
ਹਾਂਜੀ ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਤੇ ਰੇਟ ਬਾਈ?
ਰੇਟ ਹੈ ਛੇ ਲੱਖ ਤੇ ਸੱਤਰ ਹਜ਼ਾਰ ਰੁਪਈਆ।
ਹਾਂਜੀ,
ਬਾਕੀ ਟਰੈਕਟਰ ਸਾਰਾ ਹੀ ਤਸੱਲੀ ਵਾਲਾ ਹੋਊਗਾ, ਸਾਰੀ ਕੰਡੀਸ਼ਨ ਇੱਕ ਨੰਬਰ ਪਈ ਆ।
ਠੀਕ ਹੈ, ਓਕੇ ਪਈ ਹੈ, ਇੱਕ ਨੰਬਰ ਪਈ ਆ ਮਿੱਤਰੋ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਹੈ ਟਰੈਕਟਰ।
ਹੂੰ
ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਸੋਨਾਲੀਕਾ ਆ ਗਿਆ ਸੱਠ ਦਾ ਆਰ ਐਕਸ, ਦੱਸੀ ਬਾਈ ਇਹਦੇ ਬਾਰੇ।
ਇਸ ਕਹਿੰਦਾ ਟਾਰਕ ਪਲੱਸ ਆ ਜੀ ਇਹ।
ਹਾਂਜੀ, ਟਾਰਕ ਪਲੱਸ ਆ ਗਿਆ।
ਇਹ ਤੇਈ ਮਾਡਲ ਟਰੈਕਟਰ ਆ, ਤੇਈ ਮਾਡਲ ਦੇ ਵਿੱਚ ਟਾਰਕ ਪਲੱਸ ਆਇਆ ਸੀ, ਤੇਈ ਮਾਡਲ ਟਰੈਕਟਰ ਹੈਗਾ।
ਠੀਕ ਹੈ ਜੀ।
ਇਹ ਵੀ ਫਸਟ ਓਨਰ ਆ, ਨਗਦ ਕੈਸ਼ ਦੀ ਟਰੈਕਟਰ ਇਹ ਆ ਜੀ, ਜਮਾ ਓਕੇ ਆ ਜੀ ਟਰੈਕਟਰ ਇਹ ਵੀ।
ਠੀਕ ਹੈ ਜੀ। ਇੰਜਨ ਗੇਅਰ ਦਾ? ਠੀਕ ਹੈ, ਤੇ ਟਾਇਰਾਂ ਦੀ ਕੰਡੀਸ਼ਨ?
ਇਹਦੇ ਟਾਇਰ ਪਚਾਨਵੇਂ ਪੈਸੇ ਪਏ ਟਰੈਕਟਰ ਦੀ, ਜਮਾ ਨਵਾਂ ਜਿਹਨੂੰ ਕਹਿ ਸਕਦੇ ਉਹ ਟਰੈਕਟਰ ਆ ਇਹ।
ਠੀਕ ਹੈ, ਪਚਾਨਵੇਂ ਪੈਸੇ ਟਾਇਰ ਪਏ ਨੇ।
ਜਿਹੜਾ ਨਵੇਂ ਨੂੰ ਜਿਹੜਾ ਆਪਾਂ ਫਾਇਦਾ ਕਰਾਂਗੇ ਉਹ ਫਾਇਦਾ ਹੋਣਾ ਬਾਈਆਂ ਦਾ ਵੀ।
ਠੀਕ ਹੈ ਜੀ, ਓਕੇ ਹੈ ਟਰੈਕਟਰ।
ਓਕੇ ਆ ਟਰੈਕਟਰ ਹਰ ਇੱਕ ਚੀਜ਼ ਉੱਤੇ ਯਾਰ, ਇਹਨਾਂ ਉੱਤੇ ਲੈਮੀਨੇਸ਼ਨ ਨਹੀਂ ਪਿਆ ਚੀਜ਼ਾਂ ਉੱਤੇ।
ਠੀਕ ਹੈ ਜੀ, ਨਿਆਮੀ ਨਹੀਂ ਪਿਆ ਬਾਈ, ਦੇਖ ਸਕਦੇ ਹੋ ਤੁਸੀਂ, ਹਰ ਇੱਕ ਚੀਜ਼ ਨਾਲ ਦੀ ਆ ਕਹਿੰਦਾ ਬਾਈ ਕਹਿੰਦਾ। ਤੇ ਰਿੰਬਾਂ ਰੁੰਬਾਂ ਦਾ ਵਧੀਆ ਸਾਫ਼ ਹੈ ਟਰੈਕਟਰ, ਚੰਗਾ ਟਰੈਕਟਰ। ਤੇ ਮਗਰੋਂ ਮਗਰੋਂ ਤੁਹਾਨੂੰ ਦਿਖਾ ਦਿੰਨੇ ਆ। ਤੇ ਵੇਟ ਲੋਹੇ ਵਾਲੇ ਨੇ, ਲੋਹੇ ਦੇ ਵੇਟ ਲੱਗੇ ਹੋਏ ਨੇ।
ਹਾਂਜੀ ਹਾਂ, ਲੋਹੇ ਦੇ ਵੇਟ ਆਉਂਦੇ ਆ ਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਸੋਹਣਾ ਟਰੈਕਟਰ ਹੈ। ਛਤਰੀ ਹੋਣੀ ਇਹਦੇ ਨਾਲ?
ਇਹ ਨਾ ਸਤਰੀ ਉਹਨੇ ਲਵਾਈ ਨਹੀਂ ਸਤਰੀ ਇਹਦੇ ਨਾਲ।
ਇਹਦੇ ਨਾਲ ਛਤਰੀ ਹੈ ਨਹੀਂ ਮਿੱਤਰੋ।
ਜੋ ਜਿਹੜੇ ਵੀ ਟਰੈਕਟਰ ਏਜੰਸੀ ਜਿੰਨਾ ਸਮਾਨ ਉਹ ਤਾਂ ਮਿਲੂਗਾ ਹੀ ਮਿਲੂਗਾ, ਜੇ ਕਿਸੇ ਨਾਲ ਐਕਸਟਰਾ ਲੱਗਿਆ ਉਹ ਵੀ ਮਿਲ ਜੂਗਾ, ਜਿਹਦੇ ਨਾਲ ਹੈ ਨਹੀਂ ਹੈ ਨਹੀਂਗਾ।
ਹਾਂਜੀ, ਜਿਹਦੇ ਨਾਲ ਹੈ ਨਹੀਂਗਾ ਉਹਦੇ ਨਾਲ ਮਿਲਦਾ ਨਹੀਂ ਬਾਈ।
ਹਾਂਜੀ, ਏਜੰਸੀ ਦਾ ਸਮਾਨ ਹਰ ਇੱਕ ਨਾਲ ਹੀ ਮਿਲੂ, ਜੋ ਵੀ ਡੰਡਾ ਡੁੰਡਾ ਡਰਾਈਵਰ ਉਹ ਹਰ ਇੱਕ ਚੀਜ਼ ਹੈਗੀ ਆ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ। ਠੀਕ ਹੈ ਜੀ, ਮਾਡਲ ਕਿੰਨੇ ਆ ਗਿਆ?
ਇਹ ਤੇਈ ਮਾਡਲ ਆ ਜੀ।
ਤੇਈ ਮਾਡਲ ਦਾ ਰੇਟ?
ਰੇਟ ਜੀ ਛੇ ਲੱਖ ਛੇ ਲੱਖ ਤੇ ਅਠਾਨਵੇਂ ਹਜ਼ਾਰ ਰੁਪਈਆ। ਕੋਈ ਗੱਲ ਨਹੀਂ ਬਾਈ, ਇਹ ਆਪਾਂ ਦੇ ਦਾਂਗੇ ਅੱਸੀ ਹਜ਼ਾਰ ਰੁਪਇਆ ਦੇ ਦਾਂਗੇ ਛੇ ਲੱਖ ਤੇ।
ਠੀਕ ਹੈ, ਠੀਕ ਹੈ ਜੀ। ਤੇ ਲਕੇ ਆਪਣਾ ਹੋਰ ਵੀ ਟਰੈਕਟਰ ਹੁੰਦੇ ਆ ਬਾਈ?
ਆਪਣੇ ਕੋਲ ਹੋਰ ਵੀ ਟਰੈਕਟਰ ਹੁੰਦੇ ਜੀ।
ਕਿੰਨੇ ਕੁ ਖੜੇ ਨੇ ਪਹਿਲਾਂ ਜੀ?
ਆਪਣੇ ਕੋਲ ਹੋਰ ਹੈਗਾ ਇੱਕ ਸੱਠ ਦਾ ਸੋਨਾਲੀਕਾ ਜੀ, ਅੱਠ ਸੌ ਪੰਜਾਹ ਟਰੈਕਟਰ ਹੈਗਾ, ਹੋਰ ਵੀ ਟਰੈਕਟਰ ਖੜੇ ਹੁੰਦੇ ਜੀ ਆਪਣੇ ਕੋਲ।
ਹਾਂਜੀ, ਹੋਰ ਵੀ ਖੜੇ ਨੇ।
ਠੀਕ ਹੈ। ਕਾਪੀ ਕਾਗਜ਼ਾਂ ਦੇ?
ਕਾਪੀ ਕਾਗਜ਼ਾਂ ਦੀ ਆਪਣੇ ਨੌ ਕਰਾਉਣ ਦੀ ਗਾਰੰਟੀ ਹੋਊ ਬਾਈ।
ਠੀਕ ਹੈ ਜੀ।
ਕੋਈ ਵੀ ਪ੍ਰੋਬਲਮ ਹੁੰਦੀ ਆ, ਆਪਾਂ ਉਹਦੀ ਪੂਰੀ ਕਰਕੇ ਦੇਵਾਂਗੇ, ਹੁੰਦੀ ਨਹੀਂ ਪ੍ਰੋਬਲਮ ਆਪਣੇ ਕਾਗਜ਼ਾਂ 'ਚ।
ਠੀਕ ਹੈ ਜੀ। ਲੋਕੇਸ਼ਨ ਕੀ ਪੈ ਗਈ?
ਲੇਕਿਨ ਆਪਾਂ ਹੰਡਾਏ ਖੜੇ ਹੁੰਦੇ, ਹੰਡਾਈ ਸਟੈਂਡਰਡ ਚੌਂਕ ਦੇ ਉੱਤੇ ਸ਼ੋਰੂਮ ਆਪਣਾ, ਉੱਥੇ ਹੁੰਦਾ ਟਰੈਕਟਰ ਜੀ।
ਠੀਕ ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਬਾਈ ਜੀ?
ਮੋਬਾਈਲ ਨੰਬਰ ਆਪਣਾ ਸਤਾਨਵੇਂ ਸੱਤ ਸਤਾਨਵੇਂ ਪੈਂਹਠ ਪੰਜ ਸੌ ਦੋ, ਸਤਾਨਵੇਂ ਸੱਤ ਸਤਾਨਵੇਂ ਪੈਂਹਠ ਪੰਜ ਸੌ ਦੋ। ਆਪਾਂ ਸਾਰੇ ਟਰੈਕਟਰਾਂ ਉੱਤੇ ਲੋਨ ਕਰ ਵੀ ਕਰਵਾ ਦਾਂਗੇ, ਕੋਈ ਵੀ ਉੱਚੇ ਮਾਲ ਟਰੈਕਟਰ ਸਾਰਿਆਂ ਦੇ ਉੱਤੇ ਲੋਨ ਹੋ ਜਾਊਗਾ, ਬਾਕੀ ਅਗਲੇ ਥਿੰਬਲ ਤੇ ਹੈਗਾ ਡਿਪੈਂਡ।
ਲੋਨ ਵੀ ਹੋ ਜੂ। ਠੀਕ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।